ਧਨ ਮਿਲ ਗਿਆ, ਕਾਮਨਾ ਰੁਕਦੀ ਨਹੀਂ, ਵਿਸ਼ਰਾਮ ਨਹੀਂ ਕਰਦੀ। ਪ੍ਰਭਤਾ ਦੀ ਕਾਮਨਾ ਘੁੰਮਦੇ ਆਇਆ, ਉਹ ਵੀ ਮਿਲ ਗਈ। ਕਾਮਨਾ ਇੱਥੇ ਵੀ ਵਿਸ਼ਰਾਮ ਨਹੀਂ ਕਰਦੀ, ਚੱਲ ਪੈਂਦੀ ਹੈ। ਫਿਰ ਪੁਰਸ਼ ਦੇ ਅੰਦਰ ਇਸਤਰੀ ਦੀ ਕਾਮਨਾ, ਇਸਤਰੀ ਦੇ ਅੰਦਰ ਪੁਰਸ਼ ਦੀ ਕਾਮਨਾ, ਇੱਥੇ ਕਾਮਨਾ ਥੋੜਾ ਜਿਹਾ ਵਿਸ਼ਰਾਮ ਕਰਦੀ ਹੈ। ਇਸ ਵਾਸਤੇ ਭਾਰਤ ਦੇ ਤਮਾਮ ਰਿਸ਼ੀਆਂ ਨੇ ਇਸਤਰੀ ਨੂੰ ਕਾਮਣੀ ਕਹਿ ਦਿੱਤਾ, ਪੁਰਸ਼ ਨੂੰ ਕਾਮਦੇਵ ਕਹਿ ਦਿੱਤਾ। ਥੋੜਾ ਜਿਹਾ ਵਿਸ਼ਰਾਮ ਕਰਦੀ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਕਹੋ ਕਹਾ ਆਪਣੇ ਅਧਮਾਈ, ਉਰਝਿਓ ਕਨਕ ਕਾਮਨੀ ਕੇ ਰਸ, ਨਹਿ ਕੀਰਤ ਪ੍ਰਭ ਗਾਈ। ਇਹਨੇ ਪ੍ਰਭੂ ਦੀ ਕੀਰਤੀ ਨਹੀਂ ਗਾਈ। ਕਾਰਨ ਰੋਕ ਲਿਆ ਕਿਧਰੇ ਕਨਕ ਨੇ, ਕਿਧਰੇ ਕਾਮਨੀ ਨੇ। ਇਸਤਰੀ ਨੂੰ ਕਾਮਨਾ ਦੀ ਮਣੀ ਆਖ ਦਿੱਤਾ। ਪੁਰਸ਼ ਇੱਥੇ ਵਿਸ਼ਰਾਮ ਕਰਦਾ ਹੈ, ਉਹਦੀ ਕਾਮਨਾ ਕੁਝ ਦੇਰ ਲਈ ਇੱਥੇ ਰੁਕਦੀ ਹੈ, ਨਾ ਪ੍ਰਭਤਾ ਤੇ ਰੁਕਦੀ ਹੈ, ਨਾ ਧਨ ਤੇ ਰੁਕਦੀ ਹੈ, ਹੋਰ ਅੱਗੇ, ਹੋਰ ਅੱਗੇ, ਹੋਰ ਅੱਗੇ, ਥੋੜਾ ਜਿਹਾ ਇੱਥੇ ਰੁਕਦੀ ਹੈ। ਇਸਤਰੀ ਦੀ ਵੀ ਇਹ ਕਾਮਨਾ ਨਾ ਧਨ ਤੇ ਰੁਕਦੀ ਹੈ, ਨਾ ਪ੍ਰਭਤਾ ਤੇ ਰੁਕਦੀ ਹੈ, ਰੁਕਦੀ ਹੈ ਥੋੜਾ ਜਿਹਾ ਪੁਰਸ਼ ਤੇ। ਤੋ ਪੁਰਸ਼ ਉਸ ਲਈ ਕਾਮਦੇਵ ਬਣ ਜਾਂਦਾ, ਇਸਤਰੀ ਪੁਰਸ਼ ਲਈ ਕਾਮਣੀ ਬਣ ਜਾਂਦੀ। ਛਲਕ ਕਨਕ ਕਾਮਨੇ, ਛਲੇ ਕਨਕ ਕਾਮਨੇ, ਸੰਸਕ੍ਰਿਤੀ ਸ਼ਲੋਕ ਗੁਰੂ ਅਰਜਨ ਦੇਵ ਜੀ, ਬੜਾ ਜ਼ਿਕਰ ਹੈ ਇਸ ਦੇ ਵਿੱਚ। ਕਹੋ ਕਹਾ ਆਪਣੇ ਅਧਮਾਈ, ਉਰਝਿਓ ਕਨਕ ਕਾਮਨੇ ਕੇ ਰਸ, ਨਹਿ ਕੀਰਤ ਪ੍ਰਭ ਗਾਏ। ਸੰਤਾਨ ਉਤਪਤੀ ਦਾ ਜੋ ਸਾਧਨ ਸੀ ਪ੍ਰਭੂ ਨੇ ਬਣਾਇਆ ਹੈ, ਚੱਲਦਾ ਹੈ, ਇਹੀ ਪੁਰਸ਼ ਲਈ ਮਹਾਰਸ ਬਣ ਗਿਆ, ਇਸਤਰੀ ਲਈ ਮਹਾਰਸ ਬਣ ਗਿਆ। ਕਾਮਨਾ ਥੋੜਾ ਵਿਸ਼ਰਾਮ ਕਰਨ ਲੱਗ ਪਈ, ਇੱਕ ਕਾਮਦੇਵ ਬਣ ਗਿਆ, ਇੱਕ ਕਾਮਨੀ ਬਣ ਗਈ। ਉਸੇ ਦਾ ਜ਼ਿਕਰ ਕਰ ਰਹੇ ਨੇ ਸ਼੍ਰੀ ਰਵਿਦਾਸ। ਇਹਦੇ ਵਿੱਚ ਪੁਰਸ਼ ਕਿਸ ਤਰ੍ਹਾਂ ਭ੍ਰਸ਼ਟ ਹੋਏ ਨੇ, ਉਹਨਾਂ ਕੁਝ ਪੁਰਸ਼ਾਂ ਦਾ ਜ਼ਿਕਰ ਵੀ ਕੀਤਾ ਹੈ, ਜ਼ਿਕਰ ਵੀ ਕੀਤਾ ਹੈ। ਉਹ ਧਿਆਨ ਨਾਲ ਆਪ ਸਰਵਣ ਕਰੋ। ਮਨ ਤੇ ਵਿਕ ਗਿਆ ਮਾਇਆ ਦੇ ਹੱਥ। ਤੇ ਮੈਂ ਫਿਰ ਅਰਜ਼ ਕਰਾਂ, ਮਾਇਆ ਮਨ ਦੀ ਅਵਸਥਾ ਹੈ, ਸੰਸਾਰ ਮਾਇਆ ਨਹੀਂ ਹੈ, ਧਨ ਮਾਇਆ ਨਹੀਂ ਹੈ, ਧਨ ਜਨਕ ਲਈ ਮਾਇਆ ਨਹੀਂ ਹੈ, ਧਨ ਮਹਾਰਾਜਾ ਰਣਜੀਤ ਸਿੰਘ ਲਈ ਮਾਇਆ ਨਹੀਂ ਨਹੀਂ ਹੈ, ਧਨ ਰਾਮ ਤੇ ਸ੍ਰੀ ਕ੍ਰਿਸ਼ਨ ਲਈ ਮਾਇਆ ਨਹੀਂ ਹੈ। ਨਹੀਂ ਤੇ ਧਨ ਦੇ ਚ ਰੁਕ ਜਾਣਾ ਸੀ, ਕੱਖ ਵੀ ਨਹੀਂ ਕਰਨਾ ਸੀ ਉਹਨਾਂ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਨਹੀਂ ਰੁਕੇ, ਕਿਉਂਕਿ ਮਾਇਆ ਨਹੀਂ ਹੈ। ਮਾਇਆ ਤੇ ਰੋਕਦੀ ਹੈ, ਮਾਇਆ ਤੇ ਖਰੀਦ ਲੈਂਦੀ ਹੈ, ਮਾਇਆ ਤੇ ਗੁਲਾਮ ਬਣਾ ਦਿੰਦੀ ਹੈ।
ਕੋਈ ਇਸਤਰੀ ਮਾਇਆ ਨਹੀਂ ਹੈ, ਕੋਈ ਪੁਰਸ਼ ਨਹੀਂ ਮਾਇਆ। ਇਹ ਸਾਰੇ ਭਗਤ ਗ੍ਰਸਤੀ ਬੈਠੇ ਨੇ, ਇਸਤਰੀ ਉਹਨਾਂ ਲਈ ਮਾਇਆ ਨਹੀਂ ਬਣੀ, ਨਹੀਂ ਬਣੀ। ਕੋਈ ਧਨ ਲਈ ਮਾਇਆ ਨਹੀਂ ਬਣਿਆ। ਪ੍ਰਭੁਤਾ ਵੀ ਸੀ ਜਨਕ ਦੇ ਕੋਲ, ਹੋਰ ਬਹੁਤ ਸਾਰੇ ਮਹਾਪੁਰਸ਼ਾਂ ਕੋਲ, ਤੇ ਪ੍ਰਭੁਤਾ ਮਾਇਆ ਨਹੀਂ ਬਣੀ। ਲੇਕਿਨ ਮਨ ਅਵਸਥਾ ਮਾਇਆ ਤੇ ਪ੍ਰਭੁਤਾ ਨੂੰ ਮਾਇਆ ਬਣਾ ਦਿੰਦੀ ਹੈ, ਇਹ ਧਨ ਨੂੰ ਮਾਇਆ ਬਣਾ ਦਿੰਦੀ ਹੈ। ਪੁਰਸ਼ ਹੈ ਤੇ ਇਹਦੀ ਮਾਨਸਿਕ ਅਵਸਥਾ ਇਸਤਰੀ ਨੂੰ ਮਾਇਆ ਬਣਾ ਦਿੰਦੀ ਹੈ, ਇਸਤਰੀ ਦੀ ਮਾਨਸਿਕ ਅਵਸਥਾ ਪੁਰਸ਼ ਨੂੰ ਮਾਇਆ ਬਣਾ ਦਿੰਦੀ ਹੈ। ਫਿਰ ਜੀਵਣਾ ਮਾਇਆ ਦੀ ਖਾਤਰ, ਪੁਰਸ਼ ਜੀਵੇਗਾ ਇਸਤਰੀ ਦੀ ਖਾਤਰ, ਇਸਤਰੀ ਜੀਵੇਗੀ ਪੁਰਸ਼ ਦੀ ਖਾਤਰ, ਮਨੁੱਖ ਜੀਵੇਗਾ ਧਨ ਦੀ ਖਾਤਰ ਜਾਂ ਪ੍ਰਭੁਤਾ ਦੀ ਖਾਤਰ। ਤੇ ਮਾਇਆ ਬਣ, ਪਰਮਾਤਮਾ ਦੀ ਖਾਤਰ ਨਹੀਂ ਜੀਵੇਗਾ। ਇਹਦੀ ਜ਼ਿੰਦਗੀ ਦਾ ਲਕਸ਼ ਪਰਮਾਤਮਾ ਨਹੀਂ ਹੋਵੇਗਾ। ਹੇ ਪ੍ਰਭੂ, ਮੈਂ ਕੁਛ ਨਹੀਂ ਜਾਣਦਾ, ਮੈਂ ਤੇ ਮਾਇਆ ਦਾ ਗੁਲਾਮ ਹੋ ਗਿਆ, ਮਾਇਆ ਨੇ ਖਰੀਦ ਲਿਆ, ਮੈਂ ਤੇ ਮਾਇਆ ਦੇ ਹੱਥ ਵਿਕ ਗਿਆ। ਹਾਂਜੀ।
ਰਹਾ। ਤੁਮ ਕਹੀਅਤ ਹੋ ਜਗਤ ਗੁਰ ਸੁਆਮੀ।
ਹੇ ਪਰਿਪੂਰਨ ਪਰਮਾਤਮਾ, ਤੂੰ ਤੇ ਜਗਤ ਦਾ ਗਿਆਤਾ ਹੈ ਤੇ ਸਾਰੇ ਜਗਤ ਨੂੰ ਗਿਆਨ ਦੇਣ ਵਾਲਾ ਹੈ, ਜਗਤ ਗੁਰੂ ਹੈ, ਫਿਰ ਤੂੰ ਸੁਆਮੀ ਹੈ, ਮਾਲਿਕ ਹੈ। ਹਾਂਜੀ।
ਹਮ ਕਹੀਅਤ ਕਲਯੁਗ ਕੇ ਕਾਮੀ।
ਅਸੀਂ ਇਸ ਦੌਰ ਵਿੱਚ, ਇਸ ਕਲਯੁਗ ਦੇ ਵਿੱਚ ਬੜੇ ਪਰਬਲ ਕਾਮੀ ਜੀਵ ਹਾਂ। ਆਪ ਦੀ ਗਿਆਤ ਲਈ ਅਰਜ਼ ਕਰਾਂ, ਜਦ ਕਾਮ ਪ੍ਰਧਾਨ ਨਹੀਂ ਸੀ, ਲੋਭ ਪ੍ਰਧਾਨ ਸੀ, ਹੰਕਾਰ ਪ੍ਰਧਾਨ ਸੀ, ਉਦੋਂ ਹੰਕਾਰ ਤੇ ਬਹੁਤ ਬੋਲਿਆ ਗਿਆ, ਬਹੁਤ ਬੋਲਿਆ ਗਿਆ। ਉਦੋਂ ਲੋਭ ਦੀ ਵਿਆਖਿਆ ਵੀ ਬੜੀ ਕੀਤੀ ਗਈ, ਬਹੁਤ ਕੀਤੀ ਗਈ। ਔਰ ਇਹ ਵਿਆਖਿਆ ਕਰਦੇ ਸਨ ਰਿਸ਼ੀ ਮੁਨੀ, ਤਾਂ ਕਿ ਮਨੁੱਖ ਲੋਭ ਕਰਕੇ ਭ੍ਰਸ਼ਟ ਨਾ ਹੋਵੇ, ਹੰਕਾਰ ਕਰਕੇ ਭ੍ਰਸ਼ਟ ਨਾ ਹੋਵੇ। ਸੰਤ ਜਨ ਅਵਤਾਰ ਸਮਝਾਉਂਦੇ ਸਨ ਤੇ ਬੋਲਦੇ ਸਨ। ਇਸ ਦੌਰ ਦੇ ਵਿੱਚ ਲੋਭ ਤੇ ਹੰਕਾਰ ਤੇ ਛਾਇਆ ਦੀ ਤਰ੍ਹਾਂ ਨੇ, ਕਾਮ ਪ੍ਰਧਾਨ ਹੋ ਗਿਆ। ਪਰ ਬਦਕਿਸਮਤੀ ਹੈ, ਰਿਸ਼ੀ ਮੁਨੀ ਤੇ ਇਤਨੇ ਹਨ ਕੋਈ ਨਹੀਂ, ਇਹ ਹੈਗੇ ਨੇ ਤਾਂ ਬੋਲਦੇ ਨਹੀਂ, ਦੁਸ਼ਟ ਲੋਕ ਕਾਮ ਤੇ ਲਿਖ ਰਹੇ ਨੇ, ਉਹੀ ਬੋਲ ਰਹੇ ਨੇ, ਉਹੀ ਚਰਚਾ ਪਏ ਕਰਦੇ ਨੇ, ਉਹੀ ਲੋਕਾਂ ਨੂੰ ਪੜ੍ਹਨ ਵਾਸਤੇ ਮਿਲਦਾ ਹੈ, ਕਿਉਂਕਿ ਭ੍ਰਸ਼ਟ ਲੋਕਾਂ ਨੇ ਕਾਮ ਦੇ ਉੱਤੇ ਲਿਖਿਆ, ਜੋ ਕਾਮ ਤੋਂ ਭ੍ਰਸ਼ਟ ਹੋਏ ਨੇ ਤੇ ਉਹਨਾਂ ਨੂੰ ਪੜ੍ਹ ਪੜ੍ਹ ਕੇ ਪੜ੍ਹਨ ਵਾਲੇ ਵੀ ਭ੍ਰਸ਼ਟ ਹੋ ਜਾਂਦੇ ਨੇ, ਉਹ ਵੀ ਭ੍ਰਸ਼ਟ ਹੋ ਰਹੇ ਨੇ। ਅਸੀਂ ਹੇ ਪ੍ਰਭੂ ਕਲਯੁਗ ਦੇ ਕਾਮੀ ਜੀਵ ਹਾਂ। ਹਾਂਜੀ।
ਇਨ ਪੰਚਮ ਮੇਰੋ ਮਨ ਜੋ ਬਿਗਾੜਿਓ।
ਇਹਨਾਂ ਪੰਜਾਂ ਨੇ ਜਿਹੜਾ ਮੇਰੇ ਮਨ ਨੂੰ ਭ੍ਰਸ਼ਟ ਕਰ ਲਿਆ, ਵਿਗਾੜ ਛੱਡਿਆ। ਹਾਂਜੀ।
ਪਲ ਪਲ ਹਾਜੀ ਤੇ ਅੰਤਰ ਪਾਰਿਓ।
ਇੱਕ ਇੱਕ ਪਲ ਦੇ ਵਿੱਚ ਪ੍ਰਮਾਤਮਾ ਤੋਂ ਵਿਛੋੜੀ ਜਾਂਦੇ ਨੇ, ਵਿਛੋੜੀ ਜਾਂਦੇ ਨੇ, ਭਾਵ ਇੱਕ ਪਲ ਲਈ ਵੀ ਨਹੀਂ ਜੁੜਨ ਦਿੰਦੇ, ਵਿਛੋੜੀ ਜਾਂਦੇ ਨੇ, ਮੈਨੂੰ ਤੋੜੀ ਜਾਂਦੇ ਨੇ। ਹਾਂਜੀ।
ਜਾਤ ਦੇਖਾਂ ਸਾਤ ਦੁਖ ਕੀ ਰਾਸੀ।
ਇਸ ਵਿਗਾੜ ਕਰਕੇ, ਇਸ ਵਿਛੋੜੇ ਕਰਕੇ ਜੋ ਕੁਝ ਵੀ ਸੰਗ੍ਰਹਿ ਹੋ ਰਿਹਾ ਹੈ, ਜੋ ਰਾਸ ਇਕੱਠੀ ਹੋ ਰਹੀ ਹੈ, ਉਹ ਦੁੱਖ ਦੀ। ਤੇ ਰਵਿਦਾਸ ਕਹਿੰਦੇ ਨੇ ਮੈਂ ਜਿੱਧਰ ਜਿੱਧਰ ਦੇਖਦਾ ਸਾਰਿਆਂ ਕੋਲ ਦੁੱਖਾਂ ਦੀ ਰਾਸ ਹੈ, ਦੁੱਖਾਂ ਦੀ ਪੰਡ ਹੈ, ਔਰ ਕੁਝ ਵੀ ਨਹੀਂ ਹੈ। ਹਰ ਇੱਕ ਬੰਦਾ ਦੁੱਖਾਂ ਦੀ ਪੰਡ ਚੁੱਕੀ ਫਿਰਦਾ ਹੈ। ਕਿਸ ਪੇ ਖੋਲੋਂ ਗੰਠੜੀ ਦੁਖੀ ਭਰ ਆਇਆ। ਕਿਸੇ ਦੀ ਵੀ ਪੰਡ ਖੋਲ ਕੇ ਵੇਖ ਲਓ, ਸਿਵਾਏ ਦੁੱਖਾਂ ਤੋਂ ਹੋਰ ਕੁਝ ਨਿਕਲਦਾ ਨਹੀਂ। ਇਹੀ ਰਾਸ ਹੈ, ਅਸਲੀ ਰਾਸ ਮਨੁੱਖ ਇਹੀ ਚੁੱਕੀ ਫਿਰਦਾ ਹੈ। ਹਾਂਜੀ।
ਆਇਓ ਨਾ ਆਏ ਨਿਗਮ ਮੈਂ ਸਾਕੀ।
ਪਰ ਅਜੇ ਵੀ ਮਨੁੱਖ ਨੂੰ ਭਰੋਸਾ ਨਹੀਂ ਹੋਇਆ, ਮੈਂ ਵਿਕਿਆ ਹੋਇਆ, ਮੈਂ ਭ੍ਰਸ਼ਟ ਹੋ ਗਿਆ। ਅਜੇ ਵੀ ਭ੍ਰਸ਼ਟ ਹੋਣ ਦਾ ਸ਼ੌਕ ਇਸ ਦਾ ਬਣਿਆ ਹੋਇਆ ਹੈ, ਬਣਿਆ ਹੋਇਆ ਹੈ। ਇਹ ਵੇਦ ਸਾਖੀ ਨੇ, ਗਵਾਹੀ ਭਾਵ ਵੇਦਾਂ ਦੇ ਵਿੱਚ ਕਹਾਣੀਆਂ ਨੇ, ਇਹ ਕਥਾ ਇਹ ਸਭ ਕੁਝ ਦੱਸੀ ਜਾਂਦੇ ਨੇ ਵੇਦ ਵੀ ਕਿ ਮਨੁੱਖ ਇਸ ਤਰ੍ਹਾਂ ਭ੍ਰਸ਼ਟ ਹੋ ਜਾਂਦਾ ਹੈ, ਇਸ ਤਰ੍ਹਾਂ ਭ੍ਰਸ਼ਟ ਹੋ ਜਾਂਦਾ ਹੈ। ਰਵਿਦਾਸ ਕਹਿੰਦੇ ਨੇ ਕੇਵਲ ਮੈਂ ਹੀ ਨਹੀਂ ਕਹਿ ਰਿਹਾ, ਧਰਮ ਗ੍ਰੰਥ ਸਾਖੀ ਨੇ, ਮਨੁੱਖ ਗੁਲਾਮ ਹੋਇਆ ਪਿਆ, ਮਨੁੱਖ ਭ੍ਰਸ਼ਟ ਹੋਇਆ। ਹਾਂਜੀ।
ਗੋਤਮ ਨਾਥ ਉਮਾਪਤ ਸੁਆਮੀ।
ਹਮ ਕਹੀਅਤ ਕਲ ਜੁਗ ਕੇ ਕਾਮੀ ਦੇ ਸਭ ਤੋਂ ਪਹਿਲੇ ਲੈਂਦੇ ਨੇ ਰਵਿਦਾਸ ਇੰਦਰ ਨੂੰ। ਇੰਦਰ ਤੋਂ ਮੁਰਾਦ ਕਿਧਰੇ ਨਾ ਲੈ ਲੈਣਾ ਕਿ ਕੋਈ ਆਸਮਾਨ ਤੇ ਸਵਰਗ ਹੈ ਤੇ ਉੱਥੇ ਇੰਦਰ ਰਹਿੰਦਾ ਹੋਵੇਗਾ। ਕਰੀਬਨ ਕਰੀਬਨ ਹਰ ਰਾਜਾ ਇੰਦਰ ਆਉਂਦਾ ਹੈ, ਕੋਈ ਵੀ ਹਰ ਰਾਜਨੀਤਿਕ ਇੰਦਰ ਆਉਂਦਾ ਹੈ, ਕੁਛ ਇੱਕ ਨੂੰ ਛੱਡ ਕੇ, ਜਨਕ ਜੈਸੇ ਨੂੰ ਛੱਡ ਕੇ ਇੰਦਰ ਆਉਂਦੇ ਨੇ। ਉਹ ਇੰਦਰੀਆਂ ਦੇ ਰਸ ਦੇ ਚ ਰਹਿੰਦੇ ਨੇ। ਉਹਨਾਂ ਨੂੰ ਹਰ ਵਕਤ ਖਲੜੀ ਦਾ ਰਸ ਚਾਹੀਦਾ, ਅੱਖਾਂ ਦਾ ਰਸ ਚਾਹੀਦਾ, ਕੰਨਾਂ ਦਾ ਰਸ ਚਾਹੀਦਾ। ਔਰ ਚੂੰਕਿ ਰਾਜੇ ਨੇ, ਸ਼ਕਤੀਸ਼ਾਲੀ ਨੇ, ਇੰਦਰ ਨੇ, ਤੋ ਇੰਦਰੀਆਂ ਦੇ ਰਸ ਉਹਨਾਂ ਦੇ ਬੜੇ ਪ੍ਰਬਲ ਨੇ, ਪੂਰਤੀ ਦੇ ਸਾਧਨ ਵੀ ਉਹਨਾਂ ਦੇ ਕੋਲ ਨੇ।
ਇਹਨਾਂ ਇੰਦਰੀਆਂ ਦੇ ਰਸਾਂ ਕਰਕੇ ਭ੍ਰਸ਼ਟ ਵੀ ਹੋਣਗੇ, ਫਿਰ ਵੀ ਪੂਜਨੀਕ ਹੋਣਗੇ। ਰਾਜੇ ਜੋ ਹੈ, ਸ਼ਕਤੀ ਜੋ ਕੋਲ ਹੈ, ਤਾਕਤ ਵੀ ਕੋਲ ਹੈ, ਤਾਂ ਪੂਜੇ ਜਾਣਗੇ, ਪੂਜੇ ਜਾਣਗੇ। ਭਾਵੇਂ ਕਾਮ ਇਹਨਾਂ ਨੂੰ ਭ੍ਰਸ਼ਟ ਕਰੇ, ਸ਼ਕਤੀ ਪਰਦਾ ਪਾ ਦੇਗੀ। ਭਾਵੇਂ ਲੋਭ ਇਹਨਾਂ ਨੂੰ ਭ੍ਰਸ਼ਟ ਕਰੇ, ਸ਼ਕਤੀ ਪਰਦਾ ਪਾ ਦੇਵੇਗੀ। ਭਾਵੇਂ ਹੰਕਾਰ ਇਹਨਾਂ ਨੂੰ ਭ੍ਰਸ਼ਟ ਕਰੇ, ਸ਼ਕਤੀ ਪਰਦਾ ਪਾ ਦੇਗੀ। ਸ਼ਕਤੀ ਇੱਕ ਦੋ ਬੰਦਿਆਂ ਨੇ ਸ਼ਕਤੀਸ਼ਾਲੀ ਮਨੁੱਖ ਨੂੰ ਮਾਰ ਦਿੱਤਾ, ਉਹਨਾਂ ਨੂੰ ਫਾਂਸੀ ਤੇ ਚਾੜ ਦਿੱਤਾ, ਕਿਉਂਕਿ ਸ਼ਕਤੀਸ਼ਾਲੀ ਮਨੁੱਖ ਮਾਰ ਦਿੱਤਾ ਹੈ। ਪਰ ਚਾਰ ਹਜ਼ਾਰ ਸਿੱਖਾਂ ਦੀਆਂ ਲਾਸ਼ਾਂ ਦਿੱਲੀ ਦੀਆਂ ਸੜਕਾਂ ਤੇ ਪਈਆਂ, ਸਬੂਤ ਵੀ ਮੁਹੱਈਆ ਹੋ ਗਏ ਕਿਸ ਨੂੰ ਫਾਂਸੀ ਤੇ ਚਾੜਿਆ ਗਿਆ, ਕੌਣ ਫਾਂਸੀ ਤੇ ਚੜ੍ਹਿਆ ਹੈ। ਕਮਜ਼ੋਰ, ਕਮਜ਼ੋਰ। ਤੇ ਹਕੀਕਤ ਹੈ, ਇਹ ਤੇ ਸਚਾਈ ਹੈ। ਕਿਤਨਾ ਹੀ ਜ਼ਾਲਮ ਕਿਉਂ ਨਾ ਹੋਵੇ, ਸ਼ਕਤੀ ਪਰਦਾ ਪਾ ਦਿੰਦੀ, ਪਰਦਾ ਪਾ ਦਿੰਦੀ। ਕਿਤਨਾ ਹੀ ਬੇਈਮਾਨ ਤੇ ਠੱਗ ਕਿਉਂ ਨਾ ਹੋਵੇ, ਸ਼ਕਤੀ ਪਰਦਾ ਪਾ ਦਿੰਦੀ, ਪਰਦਾ ਪਾ ਦਿੰਦੀ। ਕਿਤਨਾ ਹੀ ਦੁਰਾਚਾਰੀ ਤੇ ਵਿਭਚਾਰੀ ਕਿਉਂ ਨਾ ਹੋਵੇ, ਸ਼ਕਤੀ ਪਰਦਾ ਪਾ ਦਿੰਦੀ। ਸ਼ਕਤੀਹੀਣ ਦੀ ਨਿੱਕੀ ਜਿਹੀ ਗਲਤੀ ਪਹਾੜ ਜੈਸੀ ਹੋਵੇਗੀ, ਸ਼ਕਤੀਵਾਨ ਮਨੁੱਖ ਦੀ ਪਹਾੜ ਜੈਸੀ ਗਲਤੀ ਉੱਕੀ ਦਿਖਾਈ ਨਹੀਂ ਦੇਗੀ। ਪਰਦਾ ਬਹੁਤ ਵੱਡਾ ਹੈ ਉਹਦੇ ਕੋਲ। ਪਰਦਾ ਕੀ ਹੈ? ਉਹ ਸਾਰੇ ਗੁਨਾਹਾਂ ਨੂੰ ਢੱਕਦਾ ਹੈ? ਨਹੀਂ, ਲੋਕਾਂ ਦੀ ਅੱਖਾਂ ਤੇ ਹੀ ਪਰਦਾ ਪਾ ਦਿੰਦਾ, ਕੁਝ ਦਿਖਾਈ ਨਹੀਂ ਦਿੰਦਾ, ਦਿਖਾਈ ਨਹੀਂ ਦਿੰਦਾ। ਉਹਦੇ ਕੋਲ ਸ਼ਕਤੀ ਹੈ, ਉਹਦੇ ਕੋਲ ਤਾਕਤ ਹੈ। ਹਰ ਰਾਜਾ ਇੰਦਰ ਆਉਂਦਾ ਹੈ। ਹੁਣ ਹੈ ਤੇ ਰਾਜਾ ਇੰਦਰ, ਪਰ ਜੀ ਰਿਹਾ ਇੰਦਰੀਆਂ ਦੇ ਰਸ ਦੇ ਵਿੱਚ। ਗੌਤਮ ਦੀ ਪਤਨੀ ਅਤੀ ਸੁੰਦਰ ਸੀ, ਉਹ ਰਹਿੰਦੀ ਕੁਟੀਆ 'ਚ। ਗੌਤਮ ਰਿਸ਼ੀ ਤਪ ਸਾਧਨਾ ਕਰਨ ਵਾਲਾ ਭਜਨੀਕ ਪੁਰਸ਼, ਉਸ ਦੀ ਪਤਨੀ ਨੂੰ ਵੇਖ ਕੇ ਇਹ ਰਾਜਾ ਭ੍ਰਸ਼ਟ ਹੁੰਦਾ ਹੈ, ਉਹਦਾ ਸਤ ਭੰਗ ਕਰਦਾ ਹੈ। ਹੱਦ ਹੋ ਗਈ ਇੰਦਰੀਆਂ ਦੇ ਰਸਤੇ 'ਚ। ਕਿਤਨੀ ਅਪਛਰਾ ਉਹਦੇ ਕੋਲ ਨੇ ਹੋਣਗੀਆਂ, ਛੇ ਸੌ ਬੇਗਮਾਂ ਹੋਣਗੀਆਂ, ਹਜ਼ਾਰ ਬੇਗਮਾਂ ਹੋਣਗੀਆਂ, ਚਾਰ ਸੌ ਮਹਾਰਾਣੀਆਂ ਹੋਣਗੀਆਂ। ਜੋ ਹੋਇਆ ਸ਼ਕਤੀਸ਼ਾਲੀ ਜੋ ਹੋਇਆ, ਪਰ ਸ਼ਕਤੀਸ਼ਾਲੀ ਮਨੁੱਖ ਉਹਦੇ ਭ੍ਰਸ਼ਟ ਹੋਣ ਦੀ ਸੀਮਾ ਨਹੀਂ ਆਉਂਦੀ। ਸ਼ਕਤੀ ਜੋ ਹੈ ਤੇ ਭ੍ਰਸ਼ਟ ਹੋਣਾ ਦੂਜਿਆਂ ਨੂੰ ਦਿਖਾਈ ਨਹੀਂ ਦਿੰਦਾ।
ਉਹਨੇ ਗੌਤਮ ਦੀ ਪਤਨੀ ਦੇਖੀ ਹੈ, ਉਸ ਨਾਲ ਬਲਾਤਕਾਰ ਕੀਤਾ ਹੈ। ਤੋ ਭਾਵੇਂ ਕੁਝ ਵੀ ਕੀਤਾ ਜਾਏ, ਪ੍ਰਭੂ ਦੀ ਨਿਗਾਹ ਦੇ ਉੱਤੇ ਗੁਨਾਹ ਹੈ, ਪਾਪ ਹੈ। ਇਹਦਾ ਫਲ ਉਸਨੇ ਕੀ ਭੋਗਿਆ? ਹਾਂਜੀ,
ਸੀਸ ਧਰਨ ਸਰਸ ਭੰਗਾਮੀ।
ਸੀਸ ਧਰਨ, ਇੱਥੇ ਬ੍ਰਹਮੇ ਦਾ ਜ਼ਿਕਰ, ਸਹਿਸ ਭਗ ਗਾਮੇ ਇੰਦਰ ਦਾ ਜ਼ਿਕਰ। ਸਰੀਰ ਦੇ ਉੱਤੇ ਜਿਤਨੇ ਰੋਮ ਨੇ ਨਾ, ਇਤਨੇ ਫੋੜੇ ਹੋਏ, ਉਹ ਇਸਤਰੀ ਦੇ ਗੁਪਤ ਅੰਗ ਦਾ ਰੂਪ ਧਾਰਨ ਕਰ ਗਏ ਸਰੀਰ ਦੇ, ਇੰਦਰ ਦੇ। ਸ਼ਰਮਸਾਰ ਪ੍ਰਮਾਤਮਾ ਨੇ ਐਸੀ ਸਜ਼ਾ ਦਿੱਤੀ ਉਸ ਨੂੰ, ਐਸੀ ਜੋ ਹੈ ਸਜ਼ਾ ਦਿੱਤੀ। ਸੀਸ ਧਰਨ, ਇਸ ਵਾਸਨਾ ਨੇ, ਅਸੀਮ ਵਾਸਨਾ ਨੇ ਜਿੱਥੇ ਇੱਕ ਮਹਾਨ ਰਾਜੇ ਨੂੰ ਭ੍ਰਸ਼ਟ ਕੀਤਾ, ਫਿਰ ਇੱਕ ਮਹਾਨ ਗਿਆਨੀ ਨੂੰ ਭ੍ਰਸ਼ਟ ਕੀਤਾ। ਕਿਹੜਾ ਗਿਆਨੀ? ਬ੍ਰਹਮਾ। ਸਾਰੇ ਗਿਆਨੀਆਂ, ਅੱਜ ਤੱਕ ਜਿੰਨੇ ਗਿਆਨੀ ਹੋਏ ਨੇ, ਕਥਾਵਾਚਕ ਹੋਏ ਨੇ, ਇੰਜ ਕਹਿ ਲਈਏ ਸਰਮੌਰ ਹੈ ਬ੍ਰਹਮਾ, ਕਥਾ ਕਰਦਾ ਸੀ। ਵੇਦ ਸਿਰਫ ਉਚਾਰਨ ਹੀ ਨਹੀਂ ਕੀਤੇ, ਕਥਾ ਕਰਦਾ ਸੀ। ਸਰੋਤਿਆਂ ਦੇ ਵਿਸ਼ਨੂੰ ਵੀ ਬੈਠਦਾ ਸੀ, ਸ਼ੰਕਰ ਵੀ ਬੈਠਦਾ ਸੀ। ਇੱਕ ਦੇਵਤੇ ਦੀ ਕਥਾ ਚੂੰਕਿ ਬਹੁਤ ਉੱਚੀ ਹੈ, ਤਾਂ ਉੱਚੀ ਸਮਝ ਵਾਲੇ ਬੈਠਦੇ ਸਨ। ਆਮ ਬੰਦਿਆਂ ਦੇ ਤੇ ਪੱਲੇ ਕੁਝ ਪੈਂਦੀ ਨਹੀਂ ਸੀ। ਸਿਆਣਾ ਬਹੁ ਸਿਆਣਾ ਬਹੁ, ਇਸ ਵਾਰ ਬਹੁਤ ਭੀੜ ਨਹੀਂ ਆਉਂਦੀ ਸੀ, ਸਿਰਫ ਦੇਵਤੇ ਹੀ ਸੁਣਦੇ ਸੀ। ਲੰਬੀਆਂ ਚੌੜੀਆਂ ਕਹਾਣੀਆਂ ਨੇ। ਕਹਿੰਦੇ ਦੈਂਤ ਵੀ ਆਏ ਸਨ ਇੱਕ ਦਿਨ ਸੁਣਨ, ਉਹ ਇੱਕੋ ਦਿਨ ਆਏ, ਮੁੜ ਕੇ ਨਹੀਂ ਆਏ, ਮੁੜ ਕੇ ਨਹੀਂ ਆਏ। ਕਾਰਨ ਜਿਨ ਕੇ ਚਿੱਤ ਕਠੋਰ ਹੈ ਸੇ ਬਹਿਨ ਨ ਸਤਿਗੁਰ ਪਾਸ। ਕੋਈ ਵਲ ਛਲ ਕਰ ਝਟ ਲੰਘਦੇ, ਫਿਰ ਜਾਏ ਬਹੇ ਕੁੜਿਆਰਾਂ ਪਾਸ। ਉਹਨਾਂ ਦਾ ਜੀ ਉੱਥੇ ਨਹੀਂ ਲੱਗਿਆ, ਪਤਾ ਨਹੀਂ ਕਿੱਥੋਂ ਦੀ ਗੱਲ ਕਰੀ ਜਾਂਦਾ, ਐਵੇਂ ਸਿਰ ਖਪਾਈ ਜਾ ਰਿਹਾ। ਨਿਊਯਾਰਕ ਦੇ ਸੱਜਣ ਮੈਨੂੰ ਕਹਿਣ ਲੱਗਾ, ਗਿਆਨੀ ਜੀ ਥੋੜਾ ਹਾਸ ਰਸ ਵੀ ਸੁਣਾਇਆ ਕਰੋ, ਨਿਰੀ ਗੁਰਬਾਣੀ ਦੀ ਵਿਚਾਰ ਸੁਣਦਿਆਂ ਸੁਣਦਿਆਂ ਸਿਰ ਥੱਕ ਜਾਂਦਾ, ਕੁਝ ਹਾਸ ਰਸ ਵੀ ਸੁਣਾਇਆ ਕਰੋ। ਮੈਂ ਤੇ ਫਿਰ ਮੈਨੂੰ ਮਸਕਰਾ ਸਮਝਿਆ, ਜੋਕਰ ਸਮਝਿਆ, ਤੇ ਜੇ ਮਜ਼ਾਕ ਹੀ ਸੁਣਨੀ ਹੈ ਤੇ ਥੀਏਟਰ ਦੇ ਚ ਜਾਓ, ਗੁਰਦੁਆਰੇ ਕਾਹਨੂੰ ਆਇਆ? ਇੱਥੇ ਤੇ ਗੁਰੂ ਦੀ ਗੱਲ ਹੈ, ਪ੍ਰਭੂ ਦੀ ਗੱਲ ਹੈ। ਸਾਰਿਆਂ ਦੇ ਸਾਹਮਣੇ ਮੈਨੂੰ ਕਿਹਾ ਵੀ ਕੋਈ ਹਾਸ ਰਸ ਵੀ ਸੁਣਾਇਆ ਕਰੋ, ਕੋਈ ਮਜ਼ਾਕ ਵੀ ਸੁਣਾਇਆ ਕਰੋ, ਇਹ ਕੀ ਹੈ ਕੋਈ ਗੱਲ ਗੁਰਬਾਣੀ ਦੇ ਅਰਥ ਕਰੀ ਜਾਂਦੇ ਹੋ, ਵਿਆਖਿਆ ਕਰੀ ਜਾਂਦੇ ਹੋ।
ਉਦੋਂ ਫਿਰ ਮੈਨੂੰ ਖਿਆਲ ਆਇਆ, ਉਹ ਜਿਹੜੇ ਦੇਵਤੇ ਕਹੇ ਜਾਂਦੇ ਨੇ, ਦੈਂਤ ਕਹੇ ਜਾਂਦੇ ਨੇ, ਮੈਂ ਕਹੇ ਦੈਂਤ ਸ਼੍ਰੇਣੀ ਚੋਂ ਹੈ, ਔਰ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਇੱਕੋ ਦਿਨ ਆਏ ਸਨ ਦੈਂਤ ਬ੍ਰਹਮੇ ਦੀ ਕਥਾ ਸੁਣਨ, ਮੁੜ ਕੇ ਨਹੀਂ ਆਏ, ਦੇਵਤੇ ਹੀ ਆਉਂਦੇ ਸੀ। ਸਰੋਤਿਆਂ ਵਿੱਚ ਬ੍ਰਹਮੇ ਦੀ ਬੱਚੀ ਸੁਰਸਤੀ, ਸਾਰਦਾ, ਸਰਸਵਤੀ ਮਹਾਨ ਵਿਦਵਾਨ ਔਰ ਵਿਦਿਆ ਦੀ ਦਾਤੀ ਮੰਨੀ ਜਾਂਦੀ ਹੈ, ਉਹ ਵੀ ਬੈਠਦੀ ਸੀ, ਸੁਣਦੀ ਸੀ, ਆਪਣੇ ਪਿਤਾ ਨੂੰ ਸੁਣਦੀ ਸੀ। ਇੱਕ ਦਿਨ ਸੋਲਾਂ ਸਿੰਗਾਰ ਦੀ ਕਥਾ ਕਰ ਰਿਹਾ ਸੀ ਬ੍ਰਹਮਾ, ਦ੍ਰਿਸ਼ਟੀ ਟਿਕੀ ਸੁਰਸਤੀ ਤੇ ਤੇ ਟਿਕੀ ਰਹਿ ਗਈ, ਦ੍ਰਿਸ਼ਟੀ ਹਟੀ ਨਹੀਂ, ਲੋਚਨ ਲੋਚਾ ਤੇ ਹਟੀ ਨਹੀਂ, ਲੋਚਾ ਹਟੀ ਨਹੀਂ, ਵੇਖਣ ਦੀ ਲੋਚਾ ਹਟੀ ਨਹੀਂ। ਹੁਣ ਸੁਰਸਤੀ ਜਿਹੜੀ ਇਤਨੀ ਗਿਆਨਵਾਨ ਸੀ, ਉਹਨੇ ਦੇਖਿਆ ਜਿਹੜੀ ਲੋਚਾ ਹੈ ਭ੍ਰਸ਼ਟ ਹੋ ਗਈ ਹੈ ਤੇ ਜਿਹੜੀ ਦ੍ਰਿਸ਼ਟੀ ਹੈ ਮੈਲੀ ਹੈ। ਭਾਵੇਂ ਮੇਰਾ ਪਿਤਾ ਹੈ, ਦ੍ਰਿਸ਼ਟੀ ਮੈਲੀ ਹੈ। ਅੱਖਾਂ ਦੱਸ ਦਿੰਦੀਆਂ ਨੇ, ਅੰਦਰ ਕ੍ਰੋਧ ਹੋਵੇ ਅੱਖਾਂ ਹੀ ਤੇ ਦੱਸਦੀਆਂ ਨੇ, ਕੌਣ ਦੱਸਦਾ ਹੈ? ਅੰਦਰ ਲੋਭ ਹੋਵੇ ਅੱਖਾਂ ਹੀ ਦੱਸਦੀਆਂ ਨੇ, ਅਗਰ ਕਿਸੇ ਨੂੰ ਪੜ੍ਹਨ ਦੀ ਜਾਚ ਆਵੇ। ਸੁਰਸਤੀ ਚੂੰਕਿ ਸੂਝਵਾਨ ਸੀ, ਉਹਨੇ ਦੇਖ ਲਿਆ, ਉਹ ਸਾਹਮਣੇ ਤੋਂ ਉੱਠ ਕੇ ਨਾ ਸੱਜੇ ਪਾਸੇ ਆਣ ਬੈਠੇ। ਹੁਣ ਕਹਿੰਦੇ ਤੇ ਇਧਰ ਮੂੰਹ ਬਣਾ ਲਿਆ, ਨਹੀਂ ਹੋ ਸਕਦਾ ਮੂੰਹ ਇਧਰ ਫੇਰ ਲਿਆ ਹੋਵੇ, ਇੰਜ ਕੀਤਾ ਹੋਣਾ। ਔਰ ਕਹਿੰਦੇ ਨੇ ਕਥਾ ਵਿਚਕਾਰ ਬੈਠ ਕੇ ਕਰਦਾ ਸੀ, ਚਾਰੋਂ ਪਾਸੇ ਦੇਵਤੇ ਬੈਠਦੇ ਸਨ। ਜਿਹੜੇ ਬਹੁਤ ਵੱਡੇ ਵੱਡੇ ਦੇਵਤੇ ਸਨ ਉਹ ਅੱਗੇ ਬੈਠਦੇ ਸਨ, ਸਾਹਮਣੇ ਬੈਠਦੇ ਸਨ, ਫਿਰ ਉਹਨਾਂ ਦੇ ਚੇਲੇ, ਉਹਨਾਂ ਦੇ ਸ਼ਿਸ਼ ਉਹ ਪਿੱਛੇ ਬੈਠਦੇ ਸਨ ਔਰ ਚਾਰੋਂ ਪਾਸੇ ਬੈਠਦੇ ਸਨ। ਤੋ ਬ੍ਰਹਮੇ ਨੇ ਹੋ ਸਕਦਾ ਮੂੰਹ ਇਧਰ ਮੋੜਿਆ ਹੋਵੇ, ਇਧਰ ਮੂੰਹ ਬਣ ਗਿਆ ਹੋਵੇ, ਇਹ ਪ੍ਰਕਿਰਤੀ ਥੋੜੀ ਉਲਟ ਗੱਲ ਹੋ ਗਈ ਹੋਵੇ ਤੇ ਕਹਿ ਨਹੀਂ ਸਕਦੇ, ਦਾਅਵੇ ਨਾਲ ਤੇ ਮੈਂ ਹੁਣ ਨਹੀਂ ਆਖ ਸਕਦਾ। ਮੂੰਹ ਫੇਰ ਲਿਆ ਤੇ ਸੁਰਸਤੀ ਨੇ ਦੇਖਿਆ ਤੇ ਦ੍ਰਿਸ਼ਟੀ ਮੇਰੇ ਤੇ, ਉਹ ਸੱਜੇ ਤੋਂ ਉੱਠ ਕੇ ਨਾ ਇਧਰ ਖੱਬੇ ਪਾਸੇ ਆਣ ਬੈਠੇ। ਉਹ ਸੰਗਤਾਂ ਤੇ ਚਾਰੋਂ ਪਾਸੇ ਬੈਠੀਆਂ ਸਨ, ਬ੍ਰਹਮੇ ਨੇ ਖੱਬੇ ਪਾਸੇ ਮੂੰਹ ਮੋੜ ਲਿਆ। ਦ੍ਰਿਸ਼ਟੀ ਫਿਰ ਸੁਰਸਤੀ ਤੇ। ਕਹਿੰਦੇ ਨੇ ਇਹ ਕੌਤਕ ਸ਼ਿਵ ਜੀ ਨੇ ਦੇਖਿਆ, ਉਹਨਾਂ ਨੂੰ ਕ੍ਰੋਧ ਚੜ ਗਿਆ। ਬਈ ਇੰਨਾ ਗਿਆਨੀ, ਇਤਨਾ ਸੂਝਵਾਨ, ਇਤਨਾ ਮਹਾਨ ਪੰਡਿਤ, ਇਹ ਕਰ ਕੀ ਰਿਹਾ? ਜੈਸੇ ਸੁਰਸਤੀ ਪਿੱਛੇ ਬੈਠੀ ਨਾ, ਉਹ ਪਿੱਛੇ ਆਪਣੇ ਆਪ ਨੂੰ ਮੋੜ ਬੈਠਾ। ਕਹਿੰਦੇ ਨੇ ਤ੍ਰਿਸ਼ੂਲ ਨਾਲ ਬ੍ਰਹਮੇ ਦਾ ਸਿਰ ਹੀ ਵੱਢ ਦਿੱਤਾ। ਲੰਬੀ ਚੌੜੀ ਕਥਾ, ਫਿਰ ਕਿਵੇਂ ਜੁੜਿਆ? ਬ੍ਰਹਮ ਹੱਤਿਆ ਲੱਗੀ ਸ਼ਿਵ ਜੀ ਨੂੰ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਚਾਰ ਚਤਰਮੁਖੀ ਹੋਏ ਖਰਾ ਸਿਆਣਾ। ਭਾਈ ਸਾਹਿਬ ਭਾਈ ਗੁਰਦਾਸ ਜੀ, ਚਾਰੇ ਵੇਦ ਵਖਾਣਦਾ, ਚਤਰਮੁਖੀ ਹੋਏ ਖਰਾ ਸਿਆਣਾ, ਲੋਕਾਂ ਨੂੰ ਸਮਝਾਏਦਾ ਵੇਖ ਸੁਰਸਤੀ ਰੂਪ ਲੁਭਾਣਾ। ਉਮਰ ਕਰਕੇ ਬਿਰਧ ਹੋ ਚੁੱਕਿਆ ਸੀ, ਬੁੱਢਾ ਹੋ ਚੁੱਕਿਆ ਸੀ। ਲੇਕਿਨ ਮੈਂ ਉਸ ਦਿਨ ਅਰਜ਼ ਕੀਤੀ ਸੀ, ਲੋਭ ਬੁੱਢਾ ਨਹੀਂ ਆਉਂਦਾ, ਹੰਕਾਰ ਬੁੱਢਾ ਨਹੀਂ ਆਉਂਦਾ, ਕਾਮ ਬੁੱਢਾ ਨਹੀਂ ਆਉਂਦਾ, ਸਰੀਰ ਬੁੱਢਾ ਹੋ ਜਾਂਦਾ, ਸਰੀਰ ਬਿਰਧ ਹੋ ਜਾਂਦਾ। ਸਾਰੇ ਕਾਨਪੁਰ ਦੇ ਵਾਸੀ ਜਾਣਦੇ ਨੇ, ਬਹੁਤ ਇੱਕ ਲੰਬੇ ਦਾੜੇ ਵਾਲਾ ਬਜ਼ੁਰਗ ਬਾਬਾ, ਉਹ ਮੇਰੇ ਮਿੱਤਰਾਂ 'ਚ ਸੀ। ਹਾਲਾਂਕਿ ਉਮਰ ਕਰਕੇ ਤੋਂ ਦਾਦਿਆਂ ਵਰਗਾ ਸੀ। ਮੈਂ ਪੁਰਾਣੀ ਗੱਲ ਦੱਸਦਾ, ਗੁਜ਼ਰ ਚੁੱਕੇ ਤੀਹ ਚਾਲੀ ਸਾਲ ਪੁਰਾਣੀ। ਫਿਰ ਉਹਨੇ ਅਠਾਸੀ ਸਾਲ ਦੀ ਉਮਰ ਦੇ ਵਿੱਚ ਵਿਆਹ ਕਰਾਇਆ, ਖਰੀਦੀ ਇੱਕ ਗਰੀਬ ਘਰਾਣੇ ਦੀ ਬੱਚੀ। ਸ਼ੁਗਲ ਜੀ ਮੈਨੂੰ ਕਹਿਣ ਲੱਗੇ, ਇਹਨੂੰ ਸਮਝਾ, ਹੁਣ ਤੇ ਇਹਨੂੰ ਨਾਲ ਰੱਖਣਾ ਤੇ ਇਹਦੇ ਨਾਲ ਚੱਲਣਾ ਲੋਕੀ ਉਂਗਲਾਂ ਉਠਾਉਂਦੇ ਨੇ। ਮੈਂ ਕਿਹਾ ਬ੍ਰਹਮੇ ਦੀ ਕਥਾ ਨਹੀਂ ਪੜ੍ਹੀ, ਮੈਂ ਸ਼ੁਗਲ ਜੀ ਨੂੰ ਸਮਝਾਇਆ। ਤੇ ਜੇ ਬ੍ਰਹਮਾ ਭ੍ਰਸ਼ਟ ਹੋ ਸਕਦਾ ਹੈ ਤੇ ਉਹਦੇ ਚੇਲਿਆਂ ਵਰਗਾ ਵੀ ਨਹੀਂ ਹੈ, ਕੁਝ ਵੀ ਨਹੀਂ ਹੈ, ਇਹਦੇ ਕੁਝ ਵੀ ਨਹੀਂ ਹੈ। ਬ੍ਰਹਮਾ ਭ੍ਰਸ਼ਟ ਹੋ ਗਿਆ। ਚਾਰੇ ਵੇਦ ਵਖਾਣਦਾ, ਪਝੱਤਰ ਸਾਲ ਦੀ ਉਮਰ ਵਿੱਚ ਗੋਰਖ ਦਾ ਗੁਰੂ ਮਛੰਦਰਨਾਥ ਭ੍ਰਸ਼ਟ ਹੋਇਆ। ਸਾਰੀ ਜ਼ਿੰਦਗੀ ਤਿਆਗ ਦੇ ਵਿੱਚ ਬਤੀਤ ਕੀਤੀ, ਪਝੱਤਰ ਸਾਲ ਦੀ ਉਮਰ ਦੇ ਵਿੱਚ ਵਿਆਹ ਕਰਾਇਆ, ਉਹ ਵੀ ਇੱਕ ਵੇਸਵਾ ਨਾਲ, ਇੱਕ ਨਰਤਕੀ ਨਾਲ।
ਗੋਰਖ ਨੇ ਕਹਿ ਦਿੱਤਾ ਸੀ, ਗੁਰਦੇਵ ਸਾਡਾ ਇਹ ਧਰਮ ਪੰਥ ਜੁਗਾ ਜੁਗਾਂਤਰਾਂ ਤੱਕ ਚੱਲਣਾ ਸੀ, ਤੁਹਾਡੇ ਭ੍ਰਸ਼ਟ ਹੋਣ ਕਰਕੇ ਹੁਣ ਨਹੀਂ ਚੱਲੇਗਾ। ਵਾਕਈ ਨਹੀਂ ਚੱਲਿਆ, ਰਹਿ ਗਿਆ। ਭਾਈ ਸਾਹਿਬ ਭਾਈ ਗੁਰਦਾਸ ਜੀ ਇਹ ਵੀ ਲਿਖਦੇ ਨੇ, ਗੋਰਖ ਜਤੀ ਸਦਾਏਂ ਦਾ ਤਿਸ ਗੁਰ ਘਰ ਵਾਰੀ। ਕੀ ਹੋਇਆ ਤੂੰ ਜਤੀ ਹੈ, ਆਪਣੇ ਗੁਰੂ ਕੋਲ ਪੁੱਛੋ ਕੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ, ਤੇਰਾ ਗੁਰੂ ਤੇ ਬੁਢੇਪੇ 'ਚ ਭ੍ਰਸ਼ਟ ਹੁੰਦਾ ਹੈ। ਸਾਰੇ ਵੇਦ ਵਖਾਣ ਦਾ ਚਤੁਰਮੁਖੀ ਹੋਏ, ਖਰਾ ਸਿਆਣਾ ਲੋਕਾਂ ਨੂੰ ਸਮਝਾਏਦਾ, ਵੇਖ ਸੁਰਸਤੀ ਰੂਪ ਲੁਭਾਣਾ। ਇੱਥੇ ਇੰਦਰ ਤੇ ਬ੍ਰਹਮੇ ਦਾ ਇਸ ਵਾਸਨਾ ਕਰਕੇ ਭ੍ਰਸ਼ਟ ਹੋਣ ਦਾ ਜ਼ਿਕਰ ਸ਼੍ਰੀ ਰਵਿਦਾਸ ਜੀ ਮਹਾਰਾਜ ਕਰ ਰਹੇ ਨੇ। ਹਮ ਕਈਅਤ ਕਲਯੁਗ ਕੇ ਕਾਮੀ, ਇਸ ਨੂੰ ਆਧਾਰ ਬਣਾ ਕੇ ਭਗਤ ਰਵਿਦਾਸ ਖੁਲਾਸਾ ਜੋ ਹੈ ਕਰੀ ਜਾਂਦੇ ਨੇ। ਹਾਂਜੀ,
ਏਨ ਦੂਤਾਂ ਖਲ ਬਸ ਕਰ ਮਾਰਿਓ।
ਇਹਨਾਂ ਨੇ ਕਾਮ ਦੇ ਦੂਤਾਂ ਨੇ ਮਾਰਿਆ ਐਸਾ ਜਿਵੇਂ ਖਲ ਨੂੰ, ਮੂਰਖ ਨੂੰ ਮਾਰੀਦਾ, ਭਾਵ ਮੂਰਖ ਬਣਾ ਦਿੱਤਾ। ਕਾਮ ਨੇ ਇੰਨੇ ਸਿਆਣੇ ਮਨੁੱਖਾਂ ਨੂੰ ਮੂੜ ਬਣਾ ਦਿੱਤਾ। ਇਤਨਾ ਚਤੁਰਮੁਖੀ ਸਿਆਣੇ ਨੂੰ, ਚਵਾਂ ਦਿਸ਼ਾ ਦੀ ਗੱਲ ਜਾਣਨ ਵਾਲਾ, ਹਰ ਪਾਸੇ ਦੀ ਗੱਲ ਜਾਣਨ ਵਾਲੇ ਨੂੰ ਮੂੜ ਬਣਾ ਦਿੱਤਾ। ਉਹ ਇੰਦਰ ਇਤਨਾ ਸ਼ਕਤੀਸ਼ਾਲੀ, ਇਹਨੂੰ ਮੂੜ ਬਣਾ ਦਿੱਤਾ। ਔਰ ਖੂਬ ਮਾਰ ਇਹਨਾਂ ਦੇ ਤੇ ਪਈ ਰੱਬੋਂ। ਹਾਂਜੀ,
ਬੜੋ ਨਿਲਾਜ ਅਜਹੁ ਨਹੀਂ ਹਾਰਿਓ।
ਰਵਿਦਾਸ ਕਹਿੰਦੇ ਨੇ ਮਨ ਬੜਾ ਨਿਰਲੱਜ ਹੈ, ਬੜਾ ਨਿਰਲੱਜ ਹੈ, ਇਤਨੀ ਮਾਰ ਖਾ ਨਹੀਂ ਮੰਨਦਾ, ਨਹੀਂ ਮੰਨਦਾ। ਭਾਵੇਂ ਜਨਮਾਂ ਜਨਮਾਂਤਰਾਂ ਦੇ ਦੁੱਖ ਹੋਵਨ, ਇਹ ਨਿਰਲੱਜ ਹੈ, ਨਹੀਂ ਮੰਨਦਾ, ਇਹ ਹਾਰ ਨਹੀਂ ਮੰਨਦਾ, ਹਾਰ ਨਹੀਂ ਮੰਨਦਾ ਔਰ ਉਸੇ ਹੀ ਵਾਸਨਾ ਅਧੀਨ ਅਨਰਥ ਕਰੀ ਜਾਂਦਾ, ਕਰੀ ਜਾਂਦਾ। ਹਾਂਜੀ,
ਕਹੈ ਰਵਿਦਾਸ ਤਾਂ ਕੈਸੇ ਕੀਜੈ।
ਹੇ ਪ੍ਰਭੂ ਰਵਿਦਾਸ ਜੀ, ਮੈਂ ਹੁਣ ਕੀ ਕਰਾਂ? ਇੰਨੇ ਵੱਡੇ ਵੱਡੇ ਗਿਆਨੀ, ਇਤਨੇ ਵੱਡੇ ਵੱਡੇ ਸ਼ਕਤੀਸ਼ਾਲੀ, ਜੋ ਗੱਲ ਬ੍ਰਹਮੇ ਨਾਲ ਹੈ ਗੁਸਤਾਖੀ ਮਾਫ, ਇਹੀ ਗੱਲ ਸ਼ਿਵਜੀ ਨਾਲ ਵੀ ਹੈ, ਇਹੀ ਗੱਲ ਵਿਸ਼ਨੂੰ ਨਾਲ ਵੀ ਹੈ, ਹੈਰਾਨਗੀ ਹੈ, ਵਿਸ਼ਵਾਮਿੱਤਰ ਨਾਲ ਵੀ ਹੈ, ਸ਼੍ਰਿੰਗੀ ਰਿਸ਼ੀ ਨਾਲ ਵੀ। ਮੰਨੇ ਹੋਏ ਟਾਪ ਦੇ ਮਹਾਤਮਾ ਅਗਰ ਇਤਨੇ ਪੁਰਸ਼ ਭ੍ਰਸ਼ਟ ਹੋਏ ਨੇ ਤਾਂ ਅੰਦਾਜ਼ਾ ਲਾ ਲੈਣਾ ਕਿਤਨੀਆਂ ਇਸਤਰੀਆਂ ਭ੍ਰਸ਼ਟ ਸਨ। ਦਸਮ ਗ੍ਰੰਥ ਦੀ ਇੱਕ ਪੰਕਤੀ ਮੈਂ ਤੁਹਾਡੇ ਸਾਹਮਣੇ ਰੱਖਾਂ। ਅਨਿਤ ਨਿਤ ਕਾਰਨ ਅਨਿਤ ਨਿਤ ਹੋਏਗੇ, ਤਿਆਗ ਧਰਮਣੋ ਤ੍ਰਿਆ ਕੁਨਾਰ ਸਾਧ ਜੋਏਂਗੇ। ਦਸ ਐਸੇ ਕਰਮ ਜੋ ਅਨੀਤੀ ਨੇ, ਅਨੀਤੀ ਨੇ, ਨੀਤੀ ਨਹੀਂ ਨੇ, ਅਨੀਤੀ ਨੇ, ਨਿਤ ਹੋਣਗੇ। ਕਲਗੀਧਰ ਪਾਤਸ਼ਾਹ ਕਹਿੰਦੇ ਨਿਤ ਹੋਣਗੇ। ਅਨੀਤ ਕਰਮ, ਅਨੀਤੀ, ਨੀਤੀ ਨਹੀਂ, ਅਨੀਤੀ, ਇਹ ਨਿਤ ਹੋਣਗੇ। ਤਿਆਗ ਧਰਮਣੋ ਤ੍ਰਿਆ ਕੁਨਾਰ ਸਾਧ ਜੋਏਂਗੇ। ਇਸਤਰੀਆਂ ਆਪਣਾ ਇਸਤਰੀ ਹੋਣ ਦਾ ਧਰਮ ਬਥੇਰੀਆਂ ਛੋੜ ਦੇਣਗੇ, ਤੇ ਜਿਨ੍ਹਾਂ ਨੂੰ ਅਸੀਂ ਸਾਧੂ ਕਹਿੰਦੇ ਆ ਉਹ ਇਹਨਾਂ ਇਸਤਰੀਆਂ ਦੀ ਤਲਾਸ਼ ਵਿੱਚ ਆਉਣਗੇ। ਧੰਨ ਗੁਰੂ ਗੋਬਿੰਦ ਸਿੰਘ ਦੇ ਬੋਲ ਨਾ ਹੁੰਦੇ ਤੇ ਮੈਂ ਨਹੀਂ ਕਹਿ ਸਕਦਾ ਸੀ, ਨਹੀਂ ਕਹਿ ਸਕਦਾ ਸੀ। ਪਿਛਲੇ ਦਿਨੀ ਮੈਨੂੰ ਬਹੁਤ ਕੁਝ ਪੜ੍ਹਨ ਨੂੰ ਤੇ ਸੁਣਨ ਨੂੰ ਮਿਲਿਆ, ਹੈਰਾਨਗੀ ਹੋਈ ਮੈਨੂੰ ਉਦੋਂ। ਕਲਗੀ ਇਹ ਅਨੀਤੀ ਨਿਤ ਹੋਵੇਗੀ, ਰੋਜ਼ ਹੋਵੇਗੀ। ਤਿਆਗ ਧਰਮਣੋ ਤ੍ਰਿਆ, ਇਸਤਰੀਆਂ ਇਸਤਰੀ ਹੋਣ ਦਾ ਧਰਮ ਤਿਆਗ ਦੇਣਗੇ, ਤਿਆਗ ਦੇਣਗੇ। ਕੁਨਾਰ ਸਾਧ ਜੋਏਗੇ, ਜਿਨ੍ਹਾਂ ਨੂੰ ਸਾਧੂ ਸੰਤ ਕਹਿੰਦੇ ਆ ਉਹ ਇਹਨਾਂ ਇਸਤਰੀਆਂ ਦੀ ਤਲਾਸ਼ ਵਿੱਚ ਆਉਣਗੇ, ਤਲਾਸ਼ ਵਿੱਚ ਆਉਣਗੇ। ਇਸ ਤੋਂ ਅੱਗੇ ਮੈਂ ਕੁਛ ਨਹੀਂ ਕਹਿੰਦਾ, ਕਾਰਨ ਜਾਂਦੇ ਨੇ ਤੇ ਮੈਂ ਬਥੇਰੀ ਭੀੜ ਵਿੱਚ ਗਿਰ ਜਾਂਦਾ ਹੁੰਦਾ। ਸਿੰਘ ਸਾਹਿਬ ਉਹਨਾਂ ਨੂੰ ਪਤਾ ਹੈ, ਮੈਂ ਖੁੱਲ੍ਹ ਕੇ ਬੋਲਿਆ ਦਸਮ ਗ੍ਰੰਥ ਤੇ, ਮੈਨੂੰ ਖਾਮਖਾ ਘੇਰਿਆ, ਬੜਾ ਕੁਝ ਲਿਖਿਆ ਇਹਨਾਂ ਨੇ ਮੇਰੇ ਖਿਲਾਫ। ਪਤਾ ਹੈ ਸਿੰਘ ਸਾਹਿਬ ਨੂੰ, ਇਹਨਾਂ ਨਾਲ ਮੇਰੀ ਵਿਚਾਰ ਵੀ ਹੋਈ, ਕਿਉਂਕਿ ਇਹ ਹਿਮਾਇਤੀ ਨੇ ਧੰਨ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਜ਼ੀਮ ਰਚਨਾ ਨੂੰ ਮਹਾਨਤਾ ਦਿੰਦੇ ਨੇ। ਸਿਰਫ ਸੰਕੀਰਣ ਦਿਮਾਗ ਦੇ ਮਨੁੱਖ, ਛੋਟੀ ਅਕਲ ਦੇ ਮਨੁੱਖ ਨਾਲ ਨਹੀਂ ਸੋਚਦੇ। ਕ੍ਰੋਧ ਤੇ ਬੋਲਿਆ ਜਾ ਸਕਦਾ ਹੈ, ਲੋਭ ਤੇ ਬੋਲਿਆ ਜਾ ਸਕਦਾ ਹੈ, ਹੰਕਾਰ ਤੇ ਬੋਲਿਆ ਜਾ ਸਕਦਾ ਹੈ, ਮੂੰਹ ਤੇ ਬੋਲਿਆ ਜਾ ਸਕਦਾ, ਕੰਮ ਤੇ ਕਿਉਂ ਨਹੀਂ ਬੋਲਿਆ ਜਾ ਸਕਦਾ? ਦੁਨੀਆ ਲੋਭ ਕਰਕੇ ਇਤਨੀ ਭ੍ਰਸ਼ਟ ਨਹੀਂ ਹੋਈ, ਹੰਕਾਰ ਕਰਕੇ ਇਤਨੀ ਭ੍ਰਸ਼ਟ ਨਹੀਂ ਹੋਈ, ਕਾਮ ਕਰਕੇ ਭ੍ਰਸ਼ਟ ਹੋਈ। ਉਹਦੇ ਚੋਂ ਅੱਸੀ ਘਰਾਂ ਦੇ ਉੱਤੇ ਤਲਾਕ ਹੋ ਜਾਂਦਾ, ਅਮਰੀਕਾ ਤਲਾਕ ਹੋ ਜਾਂਦਾ, ਸ਼ਾਦੀਆਂ ਨਹੀਂ ਨਿਭਦੀਆਂ। ਇੱਕ ਇੱਕ ਪੁਰਸ਼ ਛੇ ਛੇ ਵਿਆਹ ਕਰਾਂਦਾ ਹੈ, ਇੱਕ ਇੱਕ ਇਸਤਰੀਆਂ ਸੱਤ ਸੱਤ ਵਿਆਹ ਕਰਾਂਦੀਆਂ ਨੇ। ਹਾਲਾਤ ਤੇ ਇਹ ਹੋ ਗਏ, ਬੱਚੇ ਰੁਲਦੇ ਨੇ, ਪਸ਼ੂਆਂ ਦੀ ਤਰ੍ਹਾਂ ਰੁਲਦੇ ਨੇ, ਔਰ ਉਹਦਾ ਅਸਰ ਸਿੰਘਾਂ ਤੇ ਵੀ ਪੈ ਰਿਹਾ। ਬਹੁਤ ਸਾਰੇ ਸਿੰਘ ਘਰਾਣੇ 'ਚ ਵੀ ਮੈਂ ਦੇਖ ਕੇ ਦੰਗ ਰਹਿ ਗਿਆ ਤੇ ਉਹਨਾਂ ਦੀ ਬਲਾ ਇਧਰ ਵੀ ਆ ਗਈ ਹੈ, ਉਹ ਬਿਮਾਰੀ ਇਧਰ ਵੀ ਜੋ ਹੈ ਆ ਗਈ ਹੈ। ਨਹੀਂ ਨਿਭਦੇ, ਸੰਜਮ ਨਹੀਂ, ਸ਼ੀਲ ਨਹੀਂ। ਅਗਰ ਧਨ ਦੇ ਸੀਲ ਤੇ ਸੰਜਮ ਨਹੀਂ ਹੈ ਤਾਂ ਇਹ ਭ੍ਰਸ਼ਟ, ਬੇਈਮਾਨ, ਠੱਗ ਹੋਵੇਗਾ। ਅਗਰ ਇਹ ਪ੍ਰਭੁਤਾ ਦੇ ਸੰਜਮੀ ਨਹੀਂ ਹੈ ਤਾਂ ਹਿੰਸਕ ਹੋਵੇਗਾ, ਕਸਾਈ ਹੋਵੇਗਾ, ਕਾਤਲ ਹੋਵੇਗਾ। ਅਗਰ ਇਹ ਕਾਮ ਦੇ ਸੰਜਮੀ ਨਹੀਂ ਹੈ ਤਾਂ ਬਲਾਤਕਾਰੀ ਹੋਵੇਗਾ, ਦੁਰਾਚਾਰੀ ਹੋਵੇਗਾ। ਇਸਤਰੀ ਹੈ ਤਾਂ ਫਿਰ ਗਨਕਾ ਹੋਵੇਗੀ, ਔਰ ਕੀ ਹੋਵੇਗੀ? ਤੋ ਰਵਿਦਾਸ ਕਹਿੰਦੇ ਨੇ, ਹੇ ਪ੍ਰਭੂ, ਇਹ ਇੰਨੀਆਂ ਪਰਬਲ ਸ਼ਕਤੀਆਂ ਨੇ, ਦੱਸੋ ਮੈਂ ਕੀ ਕਰਾਂ, ਮੈਂ ਕੀ ਕਰਾਂ, ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਵਾਂ? ਹਾਂਜੀ।
ਬਿਨ ਸਰਣ ਕਾ ਕੀ ਕੀਜੈ।
ਬਿਨਾਂ ਉਸ ਪਰਮਾਤਮਾ ਤੋਂ ਐਸੇ ਹਾਲਾਤ ਦੇ ਵਿੱਚ ਫਿਰ ਕਿਹਦੀ ਸ਼ਰਨ ਲਈਏ? ਉਹੀ ਰਕਸ਼ਕ ਹੋ ਸਕਦਾ ਹੈ, ਉਸਨੇ ਇਮਤਿਹਾਨ ਪਾਇਆ ਹੈ, ਉਹੀ ਪਾਸ ਕਰਾ ਸਕਦਾ ਹੈ, ਉਹੀ ਰਖਵਾਲਾ ਹੋ ਸਕਦਾ ਹੈ।